ਬਾਰਡਰ ਦੇ ਉੱਪਰ ਵੀ ਬੈਠੇ ਆ, ਉਹ ਵੀ ਤੁਸੀਂ ਤਸਵੀਰਾਂ ਦੇਖੀਆਂ ਹੋਣਗੀਆਂ। ਤੁਸੀਂ ਉਹਨਾਂ ਦੀ ਸਪੋਰਟ ਕਰ ਰਹੇ ਹੋ ਜੀ?
ਕਰਦੇ ਹਾਂ, ਜ਼ਰੂਰ ਕਰਦੇ ਹਾਂ, ਕਰਦੇ।
ਪੂਰਾ ਉਹਨਾਂ ਦੇ ਹੱਕ ਦੇ ਵਿੱਚ ਆ।
ਕੀ ਕਹਿੰਦੇ ਹੋ?
ਇਹ ਕਿਸਾਨਾਂ ਦੇ ਵਿੱਚ ਹੱਕ ਦੇ ਵਿੱਚ ਆ।
ਅੱਛਾ ਜੀ।
ਹਾਂ, ਜੋ ਮਰਜ਼ੀ ਹੋਏ ਕਿਸਾਨਾਂ ਦੇ ਨਾਲ ਆ, ਖੜੇ ਉਹਨਾਂ ਦੇ ਨਾਲ।
ਜੀ, ਧੰਨਵਾਦ ਜੀ, ਧੰਨਵਾਦ। ਤਾਂ ਹੋਰ ਵੀ ਬਹੁਤ ਸਾਰੇ ਲੋਕ ਇੱਥੇ ਆ ਰਹੇ ਆ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਉਹ ਇਸ ਫੈਸਲੇ ਨੂੰ ਕਿਵੇਂ ਦੇਖ ਰਹੇ ਆ ਜੋ ਕਿਸਾਨਾਂ ਦੇ ਵੱਲੋਂ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ। ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਬਾਈ ਜੀ, ਕਿਸਾਨਾਂ ਦੇ ਵੱਲੋਂ ਟੋਲ ਪਲਾਜ਼ਾ ਫ੍ਰੀ ਕਰਾਇਆ ਗਿਆ।
ਬਹੁਤ ਵਧੀਆ ਕੰਮ ਆ ਜੀ, ਕਰਨਾ ਚਾਹੀਦਾ ਆ। ਜਦ ਸਰਕਾਰ ਨਹੀਂ ਸਰਕਾਰ ਦੀ ਮੰਨੂ, ਕਿਸਾਨਾਂ ਦੀ ਮੰਨੂਗੀ ਤਾਂ ਫਿਰ ਕਿਸਾਨਾਂ ਨੂੰ ਕਰਨਾ ਹੀ ਪੈਣਾ ਕੁਛ ਨਾ ਕੁਛ।
ਤੁਹਾਨੂੰ ਲੱਗਦਾ ਇਸ ਫੈਸਲੇ ਨਾਲ ਕੋਈ ਨਾ ਕੋਈ ਫਰਕ ਪਏਗਾ?
ਪਏਗਾ ਜੀ, ਬਸ।
ਅੱਛਾ, ਜੋ ਕਿਸਾਨ ਹਰਿਆਣੇ ਦੇ ਬਾਰਡਰਾਂ ਦੇ ਉੱਪਰ ਵੀ ਬੈਠੇ ਆ, ਲਗਾਤਾਰ ਉੱਥੇ ਪ੍ਰਦਰਸ਼ਨ ਚੱਲ ਰਿਹਾ ਕਈ ਦਿਨਾਂ ਤੋਂ, ਉਸ ਪ੍ਰਦਰਸ਼ਨ ਦੀ ਵੀ ਸਪੋਰਟ ਕਰ ਰਹੇ ਹੋ ਤੁਸੀਂ?
ਹਾਂਜੀ, ਬਿਲਕੁਲ ਕਰਾਂਗੇ ਜੀ, ਕਿਉਂਕਿ ਅਸੀਂ ਕਿਸੇ ਪਾਰਟੀ ਨੂੰ ਵੀ ਬਿਲੋਂਗ ਕਰਦੇ ਹਾਂ, ਪਰ ਕਿਸਾਨੀ ਸਾਡਾ ਪਹਿਲੀ ਫਰਜ਼ ਆ। ਅਸੀਂ ਕਿਸੇ ਵੀ ਪਾਰਟੀ ਤੋਂ, ਚਾਹੇ ਆਮ ਆਦਮੀ ਪਾਰਟੀ ਤੋਂ ਆ, ਚਾਹੇ ਅਕਾਲੀ ਦਲ ਤੋਂ ਆ, ਚਾਹੇ ਕਾਂਗਰਸ, ਪਰ ਕਿਸਾਨੀ ਸਾਡਾ ਕਿੱਤਾ ਆ, ਸਾਡਾ ਸਾਰਾ ਕੁਝ ਹੀ ਕਿਸਾਨੀ ਆ।
ਜੀ। ਅੱਛਾ ਬਾਪੂ ਜੀ, ਤੁਹਾਡਾ ਵੀ ਬੜਾ ਤਜਰਬਾ ਹੋਏਗਾ, ਤਾਂ ਤੁਸੀਂ ਜ਼ਰੂਰ ਦੱਸੋ ਜੀ, ਤੁਸੀਂ ਇਸ ਫੈਸਲੇ ਨੂੰ ਕਿਵੇਂ ਦੇਖ ਰਹੇ ਹੋ ਤੇ ਕਿਸਾਨਾਂ ਦੇ ਵੱਲੋਂ ਜੋ ਮੰਗਾਂ ਰੱਖੀਆਂ ਗਈਆਂ ਨੇ ਉਹ ਮੰਗਾਂ ਜਾਇਜ਼ ਨੇ?
ਜਾਇਜ਼ ਆ, ਜਾਇਜ਼, ਜੋ ਵੀ ਹੈਗੀਆਂ ਮੰਗਾਂ ਸਾਰੀਆਂ ਜਾਇਜ਼ ਆ।
ਜੀ। ਇਹਦਾ ਜੀ ਫਿਰ ਐਮਐਸਪੀ ਦਾ ਕਾਨੂੰਨ ਬਣ ਜਾਏਗਾ?
ਬਣਨਾ ਚਾਹੀਦਾ
ਜੀ। ਧੰਨਵਾਦ ਬਾਪੂ ਜੀ। ਤਾਂ ਹਰ ਕੋਈ, ਜਿੰਨੇ ਵੀ ਲੋਕਾਂ ਨਾਲ ਗੱਲਬਾਤ ਕਰ ਰਹੇ ਹੋ, ਕਿਸਾਨਾਂ ਦੀ ਸਪੋਰਟ ਕਰਦਾ ਹੋਇਆ ਨਜ਼ਰ ਆ ਰਿਹਾ। ਤਾਂ ਹੋਰ ਵੀ ਜਿਹੜੇ ਲੋਕ ਇੱਥੇ ਆ ਰਹੇ ਆ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਉਹ ਇਸ ਫੈਸਲੇ ਨੂੰ ਕਿਵੇਂ ਦੇਖਦੇ ਆ, ਉਹਨਾਂ ਦਾ ਕੀ ਕੁਝ ਕਹਿਣਾ, ਕਿਉਂਕਿ ਲਗਾਤਾਰ ਕਿਸਾਨਾਂ ਦੇ ਵੱਲੋਂ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ। ਤਾਂ ਲਾਡੋਵਾਲ ਟੋਲ ਪਲਾਜ਼ੇ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲਾਡੋਵਾਲ ਟੋਲ ਪਲਾਜ਼ੇ ਦੀਆਂ ਲਗਾਤਾਰ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜੋ ਵੀ ਪਬਲਿਕ ਇੱਥੋਂ ਜਾ ਰਹੀ ਆ, ਜਿੰਨੇ ਕਿ ਲੋਕਾਂ ਨਾਲ ਗੱਲਬਾਤ ਕੀਤੀ ਆ, ਹਰ ਕੋਈ ਕਿਸਾਨਾਂ ਦੀ ਸਪੋਰਟ ਕਰਦਾ ਹੋਇਆ ਨਜ਼ਰ ਆ ਰਿਹਾ। ਹਰ ਕੋਈ ਕਹਿ ਰਿਹਾ ਕਿ ਟੋਲ ਪਲਾਜ਼ਾ ਫ੍ਰੀ ਕਰਾਉਣ ਦਾ ਜਿਹੜਾ ਫੈਸਲਾ ਉਹ ਬਿਲਕੁਲ ਸਹੀ ਹੈ। ਤਾਂ ਪਿੱਛੇ ਦੀਆਂ ਤਸਵੀਰਾਂ ਜ਼ਰੂਰ ਦਿਖਾ ਦਿੰਦੇ ਆ। ਕਿਸਾਨ ਇੱਥੇ ਤੁਹਾਨੂੰ ਹੱਥਾਂ ਦੇ ਵਿੱਚ ਕਿਸਾਨੀ ਝੰਡੇ ਆ ਜਿਹੜੇ ਉਹਨਾਂ ਦੇ ਨਜ਼ਰ ਆ ਰਹੇ ਹੋਣਗੇ ਤੇ ਲਗਾਤਾਰ ਕਿਸਾਨ ਇੱਥੇ ਡਟੇ ਹੋਏ ਨੇ। 2 ਦਿਨ ਦਾ ਜਿਹੜਾ ਕਿਸਾਨਾਂ ਦੇ ਵੱਲੋਂ ਟੋਲ ਪਲਾਜ਼ੇ ਫ੍ਰੀ ਕਰਨ ਦਾ ਐਲਾਨ ਕੀਤਾ ਗਿਆ ਸੀ। ਬਾਰਡਰ ਦੇ ਉੱਪਰ ਵੀ ਬੈਠੇ ਆ, ਉਹ ਵੀ ਤੁਸੀਂ ਤਸਵੀਰਾਂ ਦੇਖੀਆਂ ਹੋਣਗੀਆਂ। ਤੁਸੀਂ ਉਹਨਾਂ ਦੀ ਸਪੋਰਟ ਕਰ ਰਹੇ ਹੋ ਜੀ?
ਕਰਦੇ ਹਾਂ, ਜ਼ਰੂਰ ਕਰਦੇ ਹਾਂ, ਕਰਦੇ।
ਪੂਰਾ ਉਹਨਾਂ ਦੇ ਹੱਕ ਦੇ ਵਿੱਚ ਆ।
ਕੀ ਕਹਿੰਦੇ ਹੋ?
ਇਹ ਕਿਸਾਨਾਂ ਦੇ ਵਿੱਚ ਹੱਕ ਦੇ ਵਿੱਚ ਆ।
ਅੱਛਾ ਜੀ।
ਹਾਂ, ਜੋ ਮਰਜ਼ੀ ਹੋਏ ਕਿਸਾਨਾਂ ਦੇ ਨਾਲ ਆ, ਖੜੇ ਉਹਨਾਂ ਦੇ ਨਾਲ।
ਜੀ, ਧੰਨਵਾਦ ਜੀ, ਧੰਨਵਾਦ। ਤਾਂ ਹੋਰ ਵੀ ਬਹੁਤ ਸਾਰੇ ਲੋਕ ਇੱਥੇ ਆ ਰਹੇ ਆ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਉਹ ਇਸ ਫੈਸਲੇ ਨੂੰ ਕਿਵੇਂ ਦੇਖ ਰਹੇ ਆ ਜੋ ਕਿਸਾਨਾਂ ਦੇ ਵੱਲੋਂ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ। ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਬਾਈ ਜੀ, ਕਿਸਾਨਾਂ ਦੇ ਵੱਲੋਂ ਟੋਲ ਪਲਾਜ਼ਾ ਫ੍ਰੀ ਕਰਾਇਆ ਗਿਆ।
ਬਹੁਤ ਵਧੀਆ ਕੰਮ ਆ ਜੀ, ਕਰਨਾ ਚਾਹੀਦਾ ਆ। ਜਦ ਸਰਕਾਰ ਨਹੀਂ ਸਰਕਾਰ ਦੀ ਮੰਨੂ, ਕਿਸਾਨਾਂ ਦੀ ਮੰਨੂਗੀ ਤਾਂ ਫਿਰ ਕਿਸਾਨਾਂ ਨੂੰ ਕਰਨਾ ਹੀ ਪੈਣਾ ਕੁਛ ਨਾ ਕੁਛ।
ਤੁਹਾਨੂੰ ਲੱਗਦਾ ਇਸ ਫੈਸਲੇ ਨਾਲ ਕੋਈ ਨਾ ਕੋਈ ਫਰਕ ਪਏਗਾ?
ਪਏਗਾ ਜੀ, ਬਸ।
ਅੱਛਾ, ਜੋ ਕਿਸਾਨ ਹਰਿਆਣੇ ਦੇ ਬਾਰਡਰਾਂ ਦੇ ਉੱਪਰ ਵੀ ਬੈਠੇ ਆ, ਲਗਾਤਾਰ ਉੱਥੇ ਪ੍ਰਦਰਸ਼ਨ ਚੱਲ ਰਿਹਾ ਕਈ ਦਿਨਾਂ ਤੋਂ, ਉਸ ਪ੍ਰਦਰਸ਼ਨ ਦੀ ਵੀ ਸਪੋਰਟ ਕਰ ਰਹੇ ਹੋ ਤੁਸੀਂ?
ਹਾਂਜੀ, ਬਿਲਕੁਲ ਕਰਾਂਗੇ ਜੀ, ਕਿਉਂਕਿ ਅਸੀਂ ਕਿਸੇ ਪਾਰਟੀ ਨੂੰ ਵੀ ਬਿਲੋਂਗ ਕਰਦੇ ਹਾਂ, ਪਰ ਕਿਸਾਨੀ ਸਾਡਾ ਪਹਿਲੀ ਹੈ ਫਰਜ਼ ਆ। ਅਸੀਂ ਕਿਸੇ ਵੀ ਪਾਰਟੀ ਤੋਂ, ਚਾਹੇ ਆਮ ਆਦਮੀ ਪਾਰਟੀ ਤੋਂ ਆ, ਚਾਹੇ ਅਕਾਲੀ ਦਲ ਤੋਂ ਆ, ਚਾਹੇ ਕਾਂਗਰਸ, ਪਰ ਕਿਸਾਨੀ ਸਾਡਾ ਕਿੱਤਾ ਆ, ਸਾਡਾ ਸਾਰਾ ਕੁਝ ਹੀ ਕਿਸਾਨੀ ਆ।
ਜੀ। ਅੱਛਾ ਬਾਪੂ ਜੀ, ਤੁਹਾਡਾ ਵੀ ਬੜਾ ਤਜਰਬਾ ਹੋਏਗਾ, ਤਾਂ ਤੁਸੀਂ ਜ਼ਰੂਰ ਦੱਸੋ ਜੀ, ਤੁਸੀਂ ਇਸ ਫੈਸਲੇ ਨੂੰ ਕਿਵੇਂ ਦੇਖ ਰਹੇ ਹੋ ਤੇ ਕਿਸਾਨਾਂ ਦੇ ਵੱਲੋਂ ਜੋ ਮੰਗਾਂ ਰੱਖੀਆਂ ਗਈਆਂ ਨੇ ਉਹ ਮੰਗਾਂ ਜਾਇਜ਼ ਨੇ?
ਜਾਇਜ਼ ਆ, ਜਾਇਜ਼, ਜੋ ਵੀ ਹੈਗੀਆਂ ਮੰਗਾਂ ਸਾਰੀਆਂ ਜਾਇਜ਼ ਆ।
ਜੀ। ਇਹਦਾ ਜੀ ਫਿਰ ਐਮਐਸਪੀ ਦਾ ਕਾਨੂੰਨ ਬਣ ਜਾਏਗਾ?
ਬਣਨਾ ਚਾਹੀਦਾ।
ਜੀ, ਧੰਨਵਾਦ ਬਾਪੂ ਜੀ। ਤਾਂ ਹਰ ਕੋਈ ਜਿੰਨੇ ਵੀ ਲੋਕਾਂ ਨਾਲ ਗੱਲਬਾਤ ਕਰ ਰਹੇ ਹੋ, ਕਿਸਾਨਾਂ ਦੀ ਸਪੋਰਟ ਕਰਦਾ ਹੋਇਆ ਨਜ਼ਰ ਆ ਰਿਹਾ। ਤਾਂ ਹੋਰ ਵੀ ਜਿਹੜੇ ਲੋਕ ਇੱਥੇ ਆ ਰਹੇ ਆ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਉਹ ਇਸ ਫੈਸਲੇ ਨੂੰ ਕਿਵੇਂ ਦੇਖਦੇ ਆ, ਉਹਨਾਂ ਦਾ ਕੀ ਕੁਝ ਕਹਿਣਾ, ਕਿਉਂਕਿ ਲਗਾਤਾਰ ਕਿਸਾਨਾਂ ਦੇ ਵੱਲੋਂ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ। ਤਾਂ ਲਾਡੋਵਾਲ ਟੋਲ ਪਲਾਜ਼ੇ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲਾਡੋਵਾਲ ਟੋਲ ਪਲਾਜ਼ੇ ਦੀਆਂ ਲਗਾਤਾਰ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜੋ ਵੀ ਪਬਲਿਕ ਇੱਥੋਂ ਜਾ ਰਹੀ ਹੈ, ਜਿੰਨੇ ਕਿ ਲੋਕਾਂ ਨਾਲ ਗੱਲਬਾਤ ਕੀਤੀ ਹੈ, ਹਰ ਕੋਈ ਕਿਸਾਨਾਂ ਦੀ ਸਪੋਰਟ ਕਰਦਾ ਹੋਇਆ ਨਜ਼ਰ ਆ ਰਿਹਾ। ਹਰ ਕੋਈ ਕਹਿ ਰਿਹਾ ਕਿ ਟੋਲ ਪਲਾਜ਼ਾ ਫ੍ਰੀ ਕਰਾਉਣ ਦਾ ਜਿਹੜਾ ਫੈਸਲਾ ਉਹ ਬਿਲਕੁਲ ਸਹੀ ਹੈ। ਤਾਂ ਪਿੱਛੇ ਦੀਆਂ ਤਸਵੀਰਾਂ ਜ਼ਰੂਰ ਦਿਖਾ ਦਿੰਦੇ ਹਾਂ। ਕਿਸਾਨ ਇੱਥੇ ਤੁਹਾਨੂੰ ਹੱਥਾਂ ਦੇ ਵਿੱਚ ਕਿਸਾਨੀ ਝੰਡੇ ਆ ਜਿਹੜੇ ਉਹਨਾਂ ਦੇ ਨਜ਼ਰ ਆ ਰਹੇ ਹੋਣਗੇ ਤੇ ਲਗਾਤਾਰ ਕਿਸਾਨ ਇੱਥੇ ਡਟੇ ਹੋਏ ਨੇ। 2 ਦਿਨ ਦਾ ਜਿਹੜਾ ਕਿਸਾਨਾਂ ਦੇ ਵੱਲੋਂ ਟੋਲ ਪਲਾਜ਼ੇ ਫ੍ਰੀ ਕਰਨ ਦਾ ਐਲਾਨ ਕੀਤਾ ਗਿਆ ਸੀ।